ਭਾਨਾ ਬੋਲਦਾ ਤੂੰ ਮੇਰਾ ਊਈਂ ਨਾਂ ਲਈ ਜਾਂਦਾ ਤੂੰ ਉਹਦਾ ਵੀ ਭਾਨਾ ਬਦਮਾਸ਼, ਇਹ ਬਦਮਾਸ਼, ਜੋ ਬਦਮਾਸ਼, ਬਦਮਾਸ਼ ਨੂੰ ਯਾਰ ਮੈਂ ਕੀ ਕਰਤਾ ਉਹਦੇ ਗੀਤ ਦੱਸ ਮੈਨੂੰ।
ਨਹੀਂ ਵੀਰੇ, ਤੁਹਾਨੂੰ ਪਤਾ ਵੀ ਬੰਦਾ ਬੌਂਡ ਹੈ, ਤੁਸੀਂ
ਮੈਨੂੰ ਪਤਾ, ਮੈਨੂੰ ਕੀ ਪਤਾ, ਮੈਨੂੰ ਬਾਪੂ ਦਾ ਫੋਨ ਆਇਆ, ਜਾ ਪੁੱਛ ਜਾ ਕੇ ਬਾਪੂ ਨੂੰ। ਮੈਂ ਬਾਪੂ ਤੋਂ ਬਾਹਰ ਆ, ਤੂੰ ਕਹੀ ਨਾ ਸਿੱਧੂ ਦਾ ਨਾਂ, ਸਿੱਧੂ ਦਾ ਤੈਨੂੰ ਕੀ ਪਤਾ ਸਿੱਧੂ ਨਾਲ ਕੀ ਦੇਖੇ ਨੇ ਹੁਣ ਵੀ ਮੇਰੇ ਪਰਿਵਾਰ ਨਾਲ ਉਹਦੇ ਨਾਲ। ਤੈਨੂੰ ਇਸ ਚੀਜ਼ ਦਾ ਪਤਾ ਵੀ ਕੀ ਦੇਖੇ ਨੇ ਮੇਰੇ ਪਰਿਵਾਰ ਨਾਲ? ਜਾਂ ਪੁੱਛ ਜਾ ਕੇ ਬਾਪੂ ਨੂੰ।
ਨਹੀਂ ਫਿਰ ਆਪਾਂ ਬਾਈ ਉਹਨੂੰ ਪੁੱਛਣਾ ਤਾਂ ਸੀਗਾ ਨਾ ਇੱਕ ਵਾਰੀ।
ਮੈਂ ਤਾਂ ਮੁੰਡੇ ਨੂੰ ਪਹਿਲਾਂ ਜਾਣਦਾ, ਮੈਂ ਤਾਂ ਉਹ ਮੁੰਡੇ ਨੂੰ ਜਾਣਦਾ ਤੱਕ ਨਹੀਂ। ਬਾਪੂ ਕਹਿੰਦਾ ਵੀਡੀਓ ਬਣਾਓ, ਆ ਗੀਤ ਆ ਦੀ ਗੱਲ ਸ਼ੁਰੂ ਕਰੋ। ਮੈਂ ਜਾਣਦਾ ਤੱਕ ਨਹੀਂ ਉਹਨੂੰ ਕੀ ਗੱਲ ਆ, ਕੀ ਬਾਤ ਆ, ਮੈਨੂੰ ਕੀ ਪਤਾ ਵੀ ਤੇਰਾ ਬੌਂਡ ਆ ਜਾਂ ਨਹੀਂ ਬੌਂਡ ਆ, ਮੈਨੂੰ ਤਾਂ ਇਸ ਗੱਲ ਦਾ ਨਹੀਂ ਪਤਾ ਹੈਗਾ।
ਪਰ ਵੀਰੇ ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰਕੇ ਕਹਿ ਦਿੰਦੇ ਨਾ ਵੀ ਪ੍ਰਿੰਕਲ ਆਪਾਂ।
ਵੀਰੇ ਯਾਰ ਮੈਂ ਜੇ ਮੈਨੂੰ ਗੱਲ ਦਾ ਤਾਂ ਹੀ ਪਤਾ ਲੱਗੂਗਾ, ਜੇ ਗੱਲ ਦਾ ਪਤਾ ਹੋਵੇ ਇੱਕ ਵਾਰੀ ਤਾਂ ਹੀ ਫੋਨ ਕਰਦਾ। ਜੇ ਤੇਰਾ ਮੈਨੂੰ ਗੱਲ ਦਾ ਪਤਾ ਹੋਵੇ ਤਾਂ ਹੀ ਫੋਨ ਕਰਦਾ, ਮੈਨੂੰ ਗੱਲ ਦਾ ਹੀ ਨਹੀਂ ਪਤਾ। ਹੁਣ ਤੈਨੂੰ ਕੀ ਪਤਾ ਮੇਰੇ ਬਾਰੇ ਕੁਝ ਪਤਾ ਹੀ ਨਹੀਂ ਮੇਰੇ, ਤੈਨੂੰ ਕੀ ਪਤਾ ਮੇਰੇ ਘਰੇ ਬੰਦਾ ਕੌਣ ਬੈਠਾ, ਤੈਨੂੰ ਇਸ ਗੱਲ ਦਾ ਪਤਾ? ਜੇ ਤੇਰਾ ਕੋਈ ਦੁਸ਼ਮਣ ਬੈਠਾ ਹੋਊ ਤਾਂ ਤੈਨੂੰ ਪਤਾ ਹੋਊਗਾ, ਹੁਣ ਨਹੀਂ ਪਤਾ ਲੱਗਦਾ ਮੈਨੂੰ ਕੀ ਪਤਾ ਲੱਗਦਾ ਕੌਣ ਬੈਠਾ ਘਰੇ।
ਨਹੀਂ ਤੁਹਾਨੂੰ ਉਹਨੇ ਇਹ ਵੀ ਨਹੀਂ ਦੱਸਿਆ ਕਿ ਮੈਂ ਪਹਿਲੇ।
ਮੈਨੂੰ ਜੇ ਪਹਿਲਾਂ ਮੈਨੂੰ ਗੱਲ ਦਾ ਪਹਿਲਾਂ ਤਾਂ ਕਿਤੇ ਤੇਰੀ ਗੱਲ ਦਾ ਪਤਾ ਹੋਊ ਤਾਂ ਹੀ ਹੈ ਵੀ ਪਤਾ ਵੀ ਕੋਈ ਗੱਲ ਹੋਈ ਆ, ਮੈਨੂੰ ਕੀ ਪਤਾ ਹੁਣ ਤੇਰੀ ਕੀ ਗੱਲਬਾਤ ਆ। ਉਹ ਤਾਂ ਤੂੰ ਬਾਪੂ ਨਾਲ ਗੱਲ ਕਰ ਸਿੱਧੀ ਜੇ ਕਰਨੀ ਹੈ ਵੀ ਪੁੱਛ ਉਹਨੂੰ ਵੀ ਕੀ ਭਾਨਾ ਵੀ।
ਨਹੀਂ ਬਾਪੂ ਨਾਲ ਤਾਂ ਗੱਲ ਹੋਈ ਮੇਰੀ, ਬਾਪੂ ਜੀ ਤਾਂ ਕਹਿੰਦੇ ਆ ਵੀ ਯਾਰ ਮੈਨੂੰ ਪਤਾ ਹੀ ਨਹੀਂ ਬੰਦੇ ਦੇ ਮਨ 'ਚ ਕੀ ਹੈ, ਕਹਿੰਦੇ ਇਹਨੇ ਕੋਈ ਗੱਲ ਹੀ ਨਹੀਂ ਦੱਸੀ।
ਮੈਂ ਫਿਰ ਪਤਾ ਫਿਰ ਹੁਣ ਮੈਨੂੰ ਕੀ ਪਤਾ ਫਿਰ ਤੂੰ ਮੇਰਾ ਕਿਉਂ ਨਹੀਂ ਤੈਂ ਮੇਰੇ ਨਾਲ ਗੱਲ ਕੀਤੀ ਹੈ, ਤੈਂ ਮੇਰੇ ਨਾਲ ਗੱਲ ਕੀਤੀ ਹੈ, ਤੂੰ ਮੇਰੇ ਨਾਲ ਘਰੇ ਗੱਲ ਕਰ। ਮੈਂ ਬੁੱਧਵਾਰ ਨੂੰ ਮੇਰਾ ਖਾਤਾ ਹੁੰਦਾ ਕਿੰਨਾ ਹੁੰਦਾ, ਜਦੋਂ ਮਰਜ਼ੀ ਆਇਆ, ਮੈਂ ਫੋਨ ਨਹੀਂ ਮੇਰਾ ਘਰੇ ਆ ਜਾਂਦਾ, ਮੇਰੇ ਹੁਣ ਆ ਜਾਂਦਾ। ਇਹ ਤੁਹਾਨੂੰ ਫਿਰ ਤੂੰ ਮੇਰਾ ਚੱਕ ਕੇ ਨਾਂ ਲਈ ਆ ਭਾਨਾ, ਇਹ ਆ ਭਾਨਾ ਜਾਓ। ਜੇ ਮੈਂ ਤੈਨੂੰ ਗੱਲ ਦੱਸਾਂ, ਪਰਚੇ ਜਿਹੇ 10 ਕਰਾ ਦੇਣਾ ਮੈਂ, 10 ਪਰਚੇ ਆਰਡਰ ਆ ਜਿੱਥੇ ਮੇਰੀ ਲੋਕਾਂ ਦੀ ਪਬਲਿਕ ਦੀ ਗੱਲ ਹੈ, ਜਿਹੜੀ ਮੈਨੂੰ ਗੱਲ ਦਾ ਪਤਾ ਨਹੀਂ ਕਿਤੇ ਮੈਂ ਸੱਚਾ ਸੱਚਾ ਤੇ ਮੈਂ ਝੂਠਾ ਝੂਠਾ, ਪਰ ਉਹਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ।
ਹਾਂ, ਮਤਲਬ ਤੁਹਾਡਾ ਕਹਿਣ ਦਾ ਤੁਹਾਡਾ ਇਸ ਗਾਣੇ ਨਾਲ ਕੋਈ ਲੈਣਾ ਦੇਣਾ ਨਹੀਂ।
ਯਾਰ ਮੈਨੂੰ ਬਾਪੂ ਦਾ ਫੋਨ ਆਇਆ ਜਿੱਦਾਂ ਵੀ ਐਂ ਕਰਕੇ ਬੇਬੇ ਦਾ ਫੋਨ ਆਇਆ, ਸਾਡੇ ਤਾਂ ਰੋਜ਼ ਗੱਲ ਹੁੰਦੀ ਹੈ ਕੀ ਬਾਪੂ ਨੂੰ ਪੁੱਛਣਾ ਵੀ ਜਾ ਕੇ ਭਾਨੇ ਦਾ ਕੀ ਦੋਸ਼ ਆ, ਪੁੱਛਣਾ ਜਾ ਕੇ ਫਿਰ ਤੂੰ ਜੋ ਮਰਜ਼ੀ ਕਰਾ ਦੇ।
ਚਲੋ ਮੈਂ ਇੱਕ ਵਾਰੀ ਜਾ ਕੇ ਆਉਣਾ ਉਹਨਾਂ ਕੋਲ ਘਰੇ।
ਇਹ ਥੋੜ੍ਹਾ ਕੋਈ ਗੱਲ ਆ। ਇੱਕ ਦੂਜੀ ਤਰ੍ਹਾਂ ਮੈਂ ਗੱਲ ਹੋਰ ਦੱਸ ਦਿੰਦਾ, ਇੱਕ ਦਿਨ ਮੈਂ ਸਿਆਣੀ ਗੱਲ ਦੱਸ ਦਿੰਦਾ, ਠੀਕ ਹੈ ਨਾ।
ਹੂੰ ਹੂੰ
ਗੱਲ ਇਹ ਆ ਮੇਰਾ ਵੀਰ ਮੇਰਾ, ਜੇ ਕਿਸੇ ਦੀ ਰੋਟੀ ਪੱਕਦੀ ਆ, ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਇਨਸਾਨੀਅਤ ਤੌਰ 'ਤੇ ਮੈਂ ਗੱਲ ਕਰਦਾ, ਮੈਨੂੰ ਨਹੀਂ ਗੱਲ ਦਾ ਪਤਾ ਕੀ ਹੈ। ਜੇ ਕਿਸੇ ਰੋਟੀ ਬਣਦੀ ਆ, ਕਿਸੇ ਰੋਟੀ ਬਣਦੀ ਤਾਂ ਬਣ ਲੈਣ ਦੇ, ਉਹਦਾ ਨਾਂ ਬਣਿਆ ਜਵਾਕ ਕੋਈ ਚੱਲਦਾ ਚੱਲ ਲੈਣ ਦੇ, ਮਤਲਬ ਇਹ ਵੀ ਗੱਲ ਆ, ਗੱਲ ਸਾਫ਼ ਜੀ ਗੱਲ।
ਠੀਕ ਹੈ। ਚਲੋ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਨਾ, ਮੈਂ ਪੂਰੇ ਸੁਣੋ ਮੇਰੀ ਗੱਲ, ਪੂਰੇ ਜਿੱਥੇ ਖੜ ਕੇ ਕਹੋਗੇ ਮੈਂ ਕਾਗਜ਼ ਵੀ ਪਾੜ ਦਾਂਗਾ।
ਹਾਂ
ਆਪਾਂ ਯਾਰ ਪੰਜਾਬੀ ਬੰਦੇ, ਆਪਣਾ ਦਿਲ ਬੜਾ ਵੱਡਾ। ਪਰ ਭਾਜੀ ਇੱਕ ਵਾਰੀ ਇੱਕ ਸੁਣੋ ਤਾਂ ਸਹੀ, ਬੇਨਤੀ ਤਾਂ ਸੁਣੋ।
ਮੈਂ ਤੈਨੂੰ ਉਹੀ ਗੱਲ ਕਹਿਣਾ ਕਿ
ਇਸ ਬੰਦੇ ਨੂੰ ਇੱਕ ਵਾਰੀ ਇੰਨਾ ਪੁੱਛਿਓ ਕਿ ਪ੍ਰਿੰਕਲ ਨੇ ਤੇਰੇ ਲਈ ਕੀ ਕੁਛ ਨਹੀਂ ਕੀਤਾ।
ਹਾਂ
ਜੇ ਇਹ ਮੈਨੂੰ ਇੰਨਾ ਹੀ ਕਹਿ ਦਿੰਦਾ ਵੀਰੇ ਮੈਂ,
ਇਹ ਜ਼ਰੂਰ ਵੀ ਪੁੱਛ ਲੈਣਾ ਚਾਹੀਦਾ ਤੁਹਾਨੂੰ, ਜੇ ਤੇਰੇ ਨਾਲ ਐ ਗੱਲ ਵਾ ਤੈਨੂੰ ਪੁੱਛਣਾ ਚਾਹੀਦਾ, ਇਹ ਗੱਲ ਮੈਂ ਕਹਿਣਾ ਵੀ ਤੈਨੂੰ ਪੁੱਛਣਾ।
ਤੁਸੀਂ ਇੱਕ ਵਾਰੀ ਇਹਨੂੰ ਪੁੱਛੋ ਤਾਂ ਸਹੀ ਵੀ ਪ੍ਰਿੰਕਲ ਨੇ ਤੇਰੇ ਲਈ ਕੀ ਨਹੀਂ ਕੀਤਾ, ਇਹਨੂੰ ਇੱਕ ਵਾਰੀ ਪੁੱਛ ਤਾਂ ਲਓ।
ਮੇਰੀ ਯਾਰ ਅੱਗੇ ਮੇਰੀ ਗੱਲ ਸੁਣ, ਮੈਨੂੰ ਮੇਰੀ ਗੱਲ ਸੁਣ, ਸਾਫ਼ ਜੀ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਮੈਂ ਜਾ ਕੇ ਬਾਪੂ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ ਮੈਨੂੰ ਜਾਣਦਾ ਸੀ, ਜਦੋਂ ਮੈਂ ਸ਼ੂਟਿੰਗ ਤੋਂ ਪਹਿਲਾਂ ਮੈਂ ਜਾਣਦਾ ਸੀ ਮੁੰਡਾ, ਜਾ ਕੇ ਪੁੱਛ ਲਿਆ। ਯਾਰ ਅਸੀਂ ਤਾਂ ਹੁਣ ਦੋ ਪ੍ਰੋਜੈਕਟ ਹੋਰ ਜਿਹੜੇ ਨੇ ਗਿੱਲ ਰਾਓ ਤੇ ਨਾ ਕਰੀਏ ਨਾ ਘਰ ਦੇ ਹੋਰ ਜਿਹੜੇ ਸਾਫ਼ ਲਈ ਗਿੱਲ ਰਾਓ ਤੇ ਗੀਤ ਲਿਖਿਆ, ਪਰਸੋਂ ਉਹ ਸ਼ੂਟ ਕਰਨਾ ਸੀ, ਠੀਕ ਹੈ ਨਾ ਗੱਲ।
ਨਹੀਂ ਕਰੋ ਯਾਰ, ਅੱਗੇ ਵਧੋ, ਅਸੀਂ ਕਿਹੜਾ ਤੁਹਾਡੇ ਤੋਂ ਬਾਹਰ ਹਾਂ।
ਹਾਂ ਗੁਰੂ ਫਿਰ ਤੂੰ ਯਾਰ ਮੇਰਾ ਨਾਂ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ
ਗੱਲ ਨਹੀਂ ਸਮਝੇ। ਜੇ ਤੁਸੀਂ ਵਧੀਆ ਕੰਮ ਕਰੋਗੇ ਅਸੀਂ ਵੀ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ। ਹੁਣ ਗੱਲ ਸਮਝ ਹੀ ਨਹੀਂ ਆਉਂਦੀ, ਇਹ ਬੰਦਾ ਫੋਨ ਹੀ ਨਹੀਂ ਚੱਕਦਾ, ਬਾਪੂ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਨਹੀਂ ਛੋੜੇ ਸੀ ਗੱਲ।
ਤੂੰ ਇੱਕ ਗੱਲ ਇਹ ਜ਼ਰੂਰ ਪੁੱਛ ਲੈ ਬਾਪੂ ਤੋਂ, ਬਾਪੂ ਠੀਕ ਆ, ਰਿਕਾਰਡਿੰਗ ਪਾਉਣ ਲੱਗਦੀ ਆ, ਪੁੱਛ ਲੈ ਜਾ ਕੇ ਵੀ ਭਾਨੇ ਨੂੰ ਪਹਿਲਾਂ ਇਹ ਤੋਂ ਪਹਿਲਾਂ ਗੱਲ ਜਾਣਦਾ ਸੀਗਾ ਵੀ ਭਾਨਾ ਉਹਨੂੰ ਜਾਣਦਾ ਸੀਗਾ ਵੀ ਉਹਨੂੰ ਟਾਈਗਰ ਹਰਵਾਰੇ ਨੂੰ ਜਦੋਂ ਆਪਾਂ ਗੀਤ ਕੀਤਾ ਪਹਿਚਾਣਦਾ ਸੀਗਾ। ਮੈਂ ਤਾਂ ਜਦੋਂ ਰਾਤ ਨੂੰ ਫੋਨ ਮਾਰਨਗੇ 12 ਵਜੇ, ਮੈਂ ਤਾਂ 12 ਵਜੇ ਵੀ ਜਾਊਂਗਾ, ਬਾਪੂ ਫੋਨ ਮਾਰੂ। ਠੀਕ ਆ ਨਾ ਗੱਲ?
ਨਹੀਂ, ਉਹ ਤਾਂ ਸਾਨੂੰ ਮਾਰਨਗੇ, ਅਸੀਂ ਵੀ ਜਾਵਾਂਗੇ ਪੂਰਾ।
ਹਾਂ, ਹਰ ਇੱਕ ਨੂੰ ਪਤਾ ਯਾਰ ਜਿਹਨੂੰ ਆਪਣੀ ਹੁੰਦੀ ਆ ਗੱਲ ਉਹ ਮਾਰਦਾ ਹੁੰਦਾ।
ਮੈਂ ਉਹਨਾਂ ਨੂੰ ਸਵੇਰੇ ਵੀ ਕਿਹਾ, ਮੈਂ ਕਿਹਾ ਤੁਹਾਡਾ ਇੱਕ ਪੁੱਤ ਨਹੀਂ, ਸਾਰਾ ਪੰਜਾਬ ਹੀ ਤੁਹਾਡਾ ਪੁੱਤ ਹੈ।
ਜੇ ਤੇਰੇ ਨਾਲ ਇੰਨਾ ਹਾਜ਼ਮਾ ਹੁੰਦਾ ਤੂੰ ਟਾਈਗਰ ਬਾਪੂ ਨੂੰ ਟਾਰਗੇਟ ਨਾ ਕਰਦਾ ਜੇ ਤੇਰੇ 'ਚ ਇੰਨਾ ਹਾਜ਼ਮਾ ਹੁੰਦਾ, ਠੀਕ ਆ? ਐਡੇ ਬੜੇ ਨਾਚ ਕਰਾ ਚੈਨਲ ਤੇ ਕੋਈ ਯਾਰ ਤੂੰ ਜਾਣ ਕੇ ਨਹੀਂ ਕਰਦਾ, ਤੈਨੂੰ ਸਭ ਪਤਾ ਵੀ ਲੋਕ ਹੁਣ ਤੈਨੂੰ ਇਸ ਚੀਜ਼ ਦਾ ਪਤਾ ਹੈ, ਠੀਕ ਆ ਨਾ ਗੱਲ?
ਅੱਛਾ ਕੀਤਾ, ਚੈੱਕ ਕਰੋ, ਚੈੱਕ ਕਰੋ, ਬਾਪੂ ਨੂੰ ਟਾਰਗੇਟ ਕੀਤਾ। ਹੂੰ।
ਤੂੰ ਟਾਰਗੇਟ ਹੀ ਹੋਏ ਜੇ ਬੰਦਾ ਮੈਨੂੰ ਨਾ ਕਰ, ਉਹਨੂੰ ਕਰ।
ਉਹ ਵੀਰੇ ਬਾਪੂ ਨੂੰ ਟਾਰਗੇਟ ਕਰਨਾ ਹੁੰਦਾ ਨਾ, ਮੈਂ ਤੁਹਾਡਾ ਤੇ ਟਾਈਗਰ ਤੇ ਨਾ ਸੁੱਟਦਾ। ਟਾਈਗਰ ਤੋਂ ਮੈਂ ਤੁਹਾਨੂੰ ਹੋਰ ਕਹਿਣਾ, ਇੱਕ ਬੜੀ ਵੱਡੀ ਗੱਲ ਕਹਿ ਦਿੰਦਾ, ਬਾਪੂ ਬਹੁਤ ਭੋਲਾ ਬੰਦਾ, ਬਚਾ ਲਓ ਤੁਸੀਂ ਟਾਈਗਰ ਨੂੰ ਜਾਣਦੇ ਹੀ ਨਹੀਂ ਕੀ ਚੀਜ਼ ਹੈ ਇਹ।
ਮੈਂ ਤਾਂ ਚੱਲ ਉਹਦਾ ਖੈਰ ਵੱਖਰੀ ਗੱਲ ਆ ਆਪਣੀ ਕੀ ਹੈ।
ਕਿੰਨੀ ਵੱਡੀ ਗੱਲ ਕਹਿਣ ਲੱਗਾ ਤੁਹਾਨੂੰ। ਮੇਰੀ ਮਾਂ ਨੂੰ ਪੁੱਛ ਲਿਓ ਘਰੇ, ਮੇਰੀ ਮਾਂ ਬਿਮਾਰ ਰਹਿੰਦੀ ਹੈ, ਸਾਡੇ ਕੋਲ ਘਰੇ ਰਿਹਾ, ਆ ਕੇ ਪੁੱਛ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਅਸੀਂ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਬਚ ਲਓ ਜਿੰਨਾ ਬਚ ਸਕਦੇ ਹੋ।
ਮੈਂ ਤੈਨੂੰ ਇੱਕ ਹੁਣ ਗੱਲ ਦੱਸਦਾ ਵੀਰ ਮੇਰੇ, ਦੋ ਗੱਲਾਂ ਤੈਨੂੰ ਮੈਂ
ਮੈਂ ਕੀ ਬਾਪੂ ਨੂੰ ਟਾਰਗੇਟ ਕਰਨਾ ਯਾਰ, ਉਹ ਸਾਡੇ ਜਿੱਦਾਂ ਮੇਰੇ ਫਾਦਰ ਨੇ ਉੱਦਾਂ ਹੀ ਉਹ ਨੇ।
ਇੱਕ ਤੋਂ ਮੈਂ ਗੱਲ ਹੋਰ ਦੱਸਦਾ।
ਹੂੰ।
ਮੇਰਾ ਨਾਂ ਹੁਣ ਜਦ ਹੁਣ ਨਾਂ ਇਹ ਦੱਸੀ ਭੰਨ ਦਾ, ਮੇਰਾ ਚੈਨਲ ਤੇ ਪਰਚਾ ਕਰਾ ਦੀ, ਪਰ ਮੈਂ ਤੈਨੂੰ ਇੱਕ ਸਫਾਈ ਜ਼ਰੂਰ ਦੇਣੀ ਸੀ, ਹੋਰ ਮੈਂ ਕੋਈ ਨਹੀਂ ਦੇਣੀ ਵੀ ਮੈਨੂੰ ਇਸ ਤੋਂ ਉਹਦਾ ਗੀਤ ਆਉਣ ਤੋਂ ਪਹਿਲਾਂ ਮੈਨੂੰ ਕੱਖ ਨਹੀਂ ਸੀ ਪਤਾ ਵੀ ਮੈਂ ਨਾ ਉਹਨੂੰ ਮੈਂ ਜਾਣਦਾ ਵੀ ਕੌਣ ਹੈ ਕੌਣ ਨਹੀਂ।
ਜੇ ਵੀਰੇ ਤੇਰਾ ਫੋਨ ਆਇਆ ਨਾ, ਇੱਥੇ ਹੀ ਇਹ ਟੌਪਿਕ ਬੰਦ ਕਰਾਂਗਾ ਮੈਂ ਵੀ, ਇਦੋਂ ਬਾਅਦ ਇਹ ਟੌਪਿਕ ਸ਼ੁਰੂ ਨਹੀਂ ਹੋਏਗਾ।
ਇੱਕ ਮਿੰਟ, ਇਹ ਠੀਕ ਆ ਵੀ ਤੇਰਾ ਉਹਦਾ ਆ ਮੈਨੂੰ
ਜੇ ਤੈਂ ਵੱਡਾ ਦਿਲ ਕਰਕੇ ਫੋਨ ਕੀਤਾ ਨਾ, ਇੱਥੇ ਹੀ ਇਹ ਟੌਪਿਕ ਬੰਦ ਹੋਊਗਾ ਹੁਣੇ ਹੀ।
ਦੂਜੀ ਗੱਲ ਤੈਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਵੇਂ ਤੂੰ ਕਹਿੰਦਾ ਆਪਣਾ ਤੁਸੀਂ ਸੋਚਦੇ ਹੋਵੋਗੇ ਬਦਮਾਸ਼ ਇਹ ਉਹ, ਅੱਜ ਤੱਕ ਮੈਂ ਤੈਨੂੰ ਗੱਲ ਦੱਸਦਾ, ਕਿਸੇ ਦਾ ਵੀ ਕੋਈ ਕਿਸੇ ਦਾ ਰੁਪਈਆ ਖਾਧਾ ਹੋਵੇ, ਸਬੂਤ ਲੈ ਦੀ ਜਾਂ ਕਿਸੇ ਦਾ ਕੋਈ ਗਲਤ ਗੱਲ ਕੀਤੀ, ਉਹਦਾ ਜਿਹੜਾ ਮੁੱਦੇ ਟਾਲੇ ਗੱਲ ਇਹ ਵੀ ਚੱਲ ਯਾਰ ਕੋਈ ਸੇਵਾ ਪਰਮਾਤਮਾ ਨੇ ਮੱਥੇ ਲਾਈ ਅਸੀਂ ਕਰ ਲਈ ਹੈ ਨਾ, ਉਹਦੇ ਨਾਲ ਬੈਠ ਕੇ ਕਰਾਉਣਾ, ਉਹਦੇ ਨਾਲ ਵੀ ਕਰਾ ਦਿੰਦੇ।
ਹੂੰ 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 ਹੂੰ।
ਵੀਰ ਮੇਰਾ ਐਵੇਂ ਨਾ ਯਾਰ, ਮੈਂ ਪਹਿਲੀ ਮਨ ਦੁਖੀ ਰਹਿਣਾ ਵੀ ਲੋਕ ਯਾਰ ਹਰ ਇੱਕ ਮੇਰਾ ਕਿਉਂ ਖਰਾਬ ਕਰਦਾ, ਮੈਂ ਕੋਈ ਕਦਾ ਮਾੜਾ ਕੀਤਾ। ਮੈਨੂੰ ਗੁਰੂ ਮਹਾਰਾਜ ਦੀ ਸਹੁੰ, ਜੇ ਤੋਂ ਪਹਿਲਾਂ ਮੈਂ ਮਿੱਛਰ ਨੂੰ ਜਾਣਦਾ ਨਹੀਂ ਹੋਵਾਂ, ਜਦੋਂ ਉੱਥੇ ਆਪਣਾ ਜਦੋਂ ਅਸੀਂ ਮੈਨੂੰ ਬਾਪੂ ਨੇ ਫੋਨ ਮਾਰਤਾ ਵੀ ਐਂ ਕਰਕੇ ਕੱਲ੍ਹ ਨੂੰ ਛੂਟ ਆ ਜੀ, ਮੈਂ ਵਗ ਗਿਆ, ਠੀਕ ਹੈ ਨਾ ਗੱਲ?
ਚਲੋ।
ਹੋਰ ਇਸ ਤੋਂ ਪਹਿਲਾਂ ਠੀਕ ਆ, ਐਵੇਂ ਨਾਂ ਲਈ ਜਾਵੇ ਚੈਨਲਾਂ ਤੇ ਹੋਰ ਕਰੀਆਂ, ਮੈਂ ਮੇਰੇ ਨਾਲ ਉਹਦਾ ਹਰ ਇੱਕ ਬੰਦਾ ਭਾਵੇਂ ਨਹੀਂ ਪਤਾ ਸੂਈ ਕੁੱਤੀ ਵਾਂਗੂ ਪਈ ਜਾਂਦਾ ਬਿਨਾਂ ਗੱਲ ਤੋਂ।
ਹੂੰ।
ਤੇਰਾ ਮਸਲਾ ਉਹਦੇ ਨਾਲ ਤੂੰ ਜਿਵੇਂ ਮਰਜ਼ੀ ਨਿਬੇੜ ਹਨਾ, ਜਿਵੇਂ ਮਰਜ਼ੀ ਕੋਈ ਤੇਰਾ ਬਹਿ ਕੇ ਗੱਲ ਕਰਨ ਲਈ ਉਹ ਕਰਾ ਵੀ ਦੇਵਾਂਗੇ, ਨਹੀਂ ਅਸੀਂ ਮਸਲੇ 'ਚ ਨਹੀਂ ਆਉਂਦੇ, ਸਾਨੂੰ ਕੀ ਲੋੜ ਆ ਯਾਰ।
ਉਹ ਬਾਈ ਤੁਸੀਂ ਗੱਲ ਸਮਝਦੇ ਨਹੀਂ, ਮੈਨੂੰ ਇੰਨੇ ਹੀ ਫੋਨ ਕਰ ਲੈਂਦਾ ਵੀਰ ਹੋਣੀ, ਮੈਂ ਉੱਧਰ ਗਾਣਾ ਕਰਨ ਲੱਗਾ, ਮੈਂ ਕਹਿਣਾ ਯਾਰ ਦੇ ਕਾਗਜ਼ ਲੈ ਜਾ ਯਾਰ।
ਯਾਰ ਮੈਨੂੰ ਕੀ ਪਤਾ ਹੁਣ, ਮੇਰੇ ਇੱਕ ਮਿੰਟ, ਤੈਨੂੰ ਵੈਸੇ ਉਹ ਹੀ ਜਾਣਦੇ ਹੋਵਾਂਗੇ, ਠੀਕ ਹੈ ਨਾ ਗੱਲ, ਵੀ ਤੇਰਾ ਕੰਮ ਚੰਗਾ ਉਹ ਵੱਖਰੀ ਗੱਲ ਆ।
ਹਾਂਜੀ।
ਹੁਣ ਮੈਨੂੰ ਸੁਪਨਾ ਆਉਂਦਾ ਵੀ ਤੇਰੇ ਨਾਲ ਕੌਣ ਕੀ ਕਾਗਜ਼ ਆ, ਹੁਣ ਇਹ ਤਾਂ ਨੀ ਮੈਨੂੰ ਗੱਲ ਦਾ ਪਤਾ ਲੱਗਦਾ।
ਪਰ ਤੁਸੀਂ ਅਵੇਅਰ ਤਾਂ ਰਹੋ ਨਾ, ਕੋਈ ਬੰਦਾ ਆਇਆ ਤੁਹਾਡੇ ਨਾਲ ਗਾਣਾ ਕਰ ਰਿਹਾ ਭਾਨੇ ਵੀਰ, ਤੁਸੀਂ ਅਵੇਅਰ ਤਾਂ ਰਹੋ, ਦਾ ਪਿਛੋਕੜ ਦਾ ਦੇਖੋ ਕੀ ਹੈ।
ਅਵੇਅਰ ਮੈਨੂੰ ਅਵੇਅਰ ਹੁਣ ਫਰਜ਼ ਕਰ, ਅਵੇਅਰ ਵਾਲੀ ਗੱਲ ਨਹੀਂ ਵੀਰ ਮੇਰੇ, ਮੈਂ ਅਵੇਅਰ ਵਾਲੀ ਗੱਲ, ਅਵੇਅਰ ਤਾਂ ਤਾਂ ਹੋਈ ਹੁਣ ਅਵੇਅਰ ਸਾਡਾ ਕਿਹੜਾ ਬਿਜ਼ਨਸ ਹੈਗਾ, ਸਾਨੂੰ ਕਿਹੜਾ ਪਤਾ ਨਾ ਇਸ ਚੀਜ਼ ਬਾਰੇ। ਅਵੇਅਰ ਤਾਂ ਤਾਂ ਨਹੀਂ, ਹੁਣ ਸਾਨੂੰ ਕੱਖ ਨਹੀਂ ਪਤਾ ਹੈਗਾ, ਬਟ ਹੁਣ ਵੀਡੀਓ ਦੇਖੀ ਮੈਨੂੰ ਹੁਣ ਪਤਾ ਲੱਗ ਗਿਆ।
ਹੂੰ।
ਚਲੋ ਕੋਈ ਨਹੀਂ, ਆਪਾਂ ਕਰਦੇ ਹਾਂ ਇਹਨੂੰ ਖਤਮ ਕਰਦੇ ਹਾਂ ਕੋਈ।
ਹੁਣ ਤੈਨੂੰ ਕੁਛ ਪਤਾ ਸਾਡੇ ਬਾਰੇ? ਇੱਕ ਮਿੰਟ ਵੀ ਤੈਨੂੰ ਕੋਈ ਆਪਣਾ ਸਾਡੇ ਘਰੇ ਬੰਦਾ ਕੌਣ ਬੈਠਾ ਹੋਣਾ, ਇਹ ਕਿਸੇ ਨੂੰ ਸੁਪਨਾ ਆਉਂਦਾ, ਇਹ ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਇਸ ਚੀਜ਼ ਦਾ ਤਾਂ।
ਨਹੀਂ ਠੀਕ ਹੈ,
ਹਾਂ, ਐਵੇਂ ਨਾ ਵੀਰ ਬਣ ਕੇ ਹੁਣ ਜੇ ਮੈਂ ਤੈਨੂੰ ਤੇਰੀ ਸਹੁੰ ਐਵੇਂ ਨਾ, ਹੁਣ ਮੈਂ ਤੈਨੂੰ ਇੱਕ ਗੱਲ ਦੱਸਣੀ ਸੀ ਕਿ ਮੈਂ ਤੋਂ ਪਹਿਲਾਂ ਉਹਨੂੰ ਜਾਣਦਾ ਨਹੀਂ, ਹੁਣ ਐਵੇਂ ਕਿਸੇ ਚੈਨਲ ਤੇ ਬੈਠ ਕੇ ਕਰੀ ਜਾਵੇ, ਭਾਨੇ ਦਾ ਫੋਨ ਆਇਆ ਸੀ, ਇਹ ਆਇਆ ਸੀ, ਫਿਰ ਵੀਰ ਮੇਰਾ ਚੰਗੀ ਗੱਲ ਨਹੀਂ। ਮੈਂ ਕਰਿਆ ਕੀਤਾ ਤੈਨੂੰ ਭਰਾਵਾਂ ਤੌਰ ਤੇ ਫੋਨ ਕੀਤਾ, ਠੀਕ ਹੈ ਨਾ ਗੱਲ?
ਨਹੀਂ ਠੀਕ ਹੈ, ਠੀਕ ਹੈ, ਬਿਲਕੁਲ ਠੀਕ।
ਹਾਂ ਹਾਂ
ਜੇ ਤੁਸੀਂ ਭਰਾਵਾਂ ਤੌਰ 'ਤੇ ਕੀਤਾ, ਆਪਾਂ ਭਰਾਵਾਂ ਤੌਰ 'ਤੇ ਹੀ ਗੱਲ ਕਰਾਂਗੇ। ਆਪਾਂ ਗਲਤ ਨਹੀਂ, ਕੋਈ ਗਲਤ ਸਾਡੇ ਕੋਲੋਂ ਤੁਹਾਡਾ ਆਪਣਾ ਤਰੀਕ ਤੇ ਟਾਈਮ ਨੋਟ ਕਰ ਲਓ।
ਹਾਂ
ਇਸ ਤੋਂ ਬਾਅਦ ਜੇ ਕੋਈ ਗਲਤ ਗੱਲ ਬੋਲਾਂਗੇ, ਜੇ ਤੁਸੀਂ ਰਿਸਪੈਕਟ ਦਿੱਤੀ ਹੈ ਤੁਹਾਨੂੰ ਪੂਰੀ ਮਿਲੇਗੀ ਵਾਪਸ।
ਹਾਂ। ਮੈਂ ਤਾਂ ਐਂ ਤੂੰ ਕਰੀ ਨਾ ਵੀ ਮਾੜਾ ਇੱਕ ਵਾਰੀ ਤੂੰ ਮੈਨੂੰ ਘਰੇ ਆ ਜਾ ਮੇਰੇ, ਜਦੋਂ ਮਰਜ਼ੀ ਘਰੇ ਆ ਜਾਣਾ। ਮੈਂ ਤੇਰੇ ਕੋਲ ਕੰਮ ਹੋਊ ਤੇਰੀ ਦੁਕਾਨ ਤੇ ਛੱਡ ਕੇ ਆਵਾਂਗੇ।
ਕੋਈ ਗੱਲ ਨਹੀਂ ਵੀਰੇ, ਜਦੋਂ ਉੱਧਰ ਦਾ ਕੋਈ ਪ੍ਰੋਗਰਾਮ ਹੋਇਆ ਤੁਹਾਡੇ ਕੋਲ ਜ਼ਰੂਰ ਚਾਹ ਪੀ ਕੇ ਜਾਵਾਂਗੇ।
ਐਵੇਂ ਯਾਰ ਹੈ।